ਮੰਗਰ ਮਾਹੁ ਭਲਾ,
ਹੁਣ ਹਜ਼ੂਰ ਫਰਮਾਉਂਦੇ ਹਨ ਮੱਘਰ ਦੇ ਮਹੀਨੇ ਦੁਆਰਾ,
ਮੰਗਰ ਮਾਹੁ ਭਲਾ,
ਹੇ ਭਾਈ ਮੱਘਰ ਦਾ ਮਹੀਨਾ, ਇਹ ਮਾਹ ਮਹੀਨਾ ਬੜਾ ਭਲਾ ਚੰਗਾ ਉੱਤਮ ਹੈ।
ਹਰ ਗੁਣ ਅੰਕ ਸਮਾਵੇ,
ਇਸੇ ਪ੍ਰਕਾਰ ਮੱਘਰ ਦੀ ਨਿਆਈ ਮੇਰਾ ਘਰ ਜੋ ਸਰੀਰ ਹੈ, ਇਹ ਮਾਹ ਭਲਾ ਮਾਹ ਉਤਕ੍ਰਿਸ਼ਟ, ਇਸ 84 ਇਸ ਧਰਤੀ ਮੈਂ ਤੇਰੀ ਸਿਕਦਾਰੀ, ਅਵਰ ਜੂਨ ਤੇਰੀ ਪਨਹਾਰੀ। ਮਨੁੱਖਾ ਜਨਮ ਸਾਰੀਆਂ ਜੂਨਾਂ ਤੋਂ ਸਗਲ ਜੂਨ ਮੈਂ ਤੂੰ ਸਿਰ ਧਰਿਆ, ਸਾਰੀਆਂ ਜੂਨਾਂ ਸਿਰੋਮਣੀ ਕਰਕੇ ਬਣਾਇਆ ਹੈ। ਇਹ ਮਹੀਨਾ ਹੈ ਸਾਡਾ ਮੱਘਰ ਦਾ, ਜਿਹੜਾ ਮੇਰਾ ਘਰ ਹੈ, ਇਹ ਮਨੁੱਖਾ ਜਨਮ ਇਹ ਉੱਤਮ ਹੈ, ਭਲਾ ਸਾਰਿਆਂ ਚੋਂ ਸ੍ਰੇਸ਼ਟ ਹੈ ਸਾਰੀਆਂ ਜੂਨਾਂ ਚੋਂ।
ਹਰ ਗੁਣ ਅੰਕ ਸਮਾਵੇ,
ਪਰ ਜੇ ਕਰਕੇ ਹਰੀ ਅਕਾਲ ਪੁਰਖ ਆਪਦੇ ਗੁਣ ਸਾਡੇ ਹਿਰਦੇ 'ਚ ਸਮਾ ਜਾਣ, ਆਪਦੇ ਦੀਨ ਦਿਆਲ ਪਦ ਪਾਵਨ ਆਦਿਕ ਜਿਹੜੇ ਗੁਣ ਹਨ ਉਹ ਸਾਡੇ ਅੰਕ ਹਿਰਦੇ 'ਚ ਸਮਾ ਜਾਣ। ਹਰੀ ਜਿਨ੍ਹਾਂ ਨੂੰ ਗੁਣ ਗਿਆਨ ਪ੍ਰਾਪਤ ਹੋਇਆ ਉਹ ਤੇਰੇ ਅੰਕ ਸਰੂਪ 'ਚ ਸਮਾਵੇ, ਮਿਲ ਜਾਂਦੇ, ਭੇਦ ਹੋ ਜਾਂਦੇ ਹਨ।
ਗੁਣਵੰਤੀ ਗੁਣ ਰਵੈ,
ਜਿਹੜੀਆਂ ਗੁਣ ਵਾਲੀਆਂ ਬੀਬੀਆਂ ਸੁਹਾਗਵੰਤੀਆਂ, ਉਹ ਆਪਣੇ ਪਤੀ ਦੇ ਗੁਣਾਂ ਨੂੰ ਉਚਾਰਦੀਆਂ ਹਨ ਕਿ ਮੇਰੇ ਪਤੀ ਦੇ ਅੰਦਰ ਮਿੱਠ ਬੋਲੜਾ ਜੀ, ਹਰ ਸੱਜਣ ਸੁਆਮੀ ਮੋਰਾ, ਹਉ ਸਮਝ ਸਕੀ ਜੀ ਉਹ ਕਦੇ ਨਾ ਬੋਲੇ ਕੌਰਾ। ਇਹ ਮਹਾਤਮਾ ਗੁਣ ਵਾਲੀਆਂ ਪਰਮੇਸ਼ਰ ਦੇ ਗੁਣਾਂ ਨੂੰ ਉਚਾਰਦੀਆਂ ਹਨ, ਉਹਦਾ ਸੁਭਾਅ ਐਸਾ ਹੈ।
ਮੈਂ ਫਿਰ ਨਿਹਚਲ ਭਾਵੇ,
ਹੇ ਸਖੀ, ਮੈਨੂੰ ਵੀ ਉਹ ਪਿਆਰੇ ਦਾ ਅਚਲ ਸੁਖ ਹੋਵੇ, ਆਨੰਦ ਹੋਵੇ, ਜੋ ਇੱਕ ਵਾਰੀ ਆਇਆ ਸਖੀ ਬਸ ਆਇਆ ਛੋੜ ਨਾ ਜਾਈ। ਇਹ ਰੀਤ ਭਲੀ ਇੱਕ ਵਾਰੀ ਵਸ ਆ ਜੇ ਫਿਰ ਕਦੇ ਛੱਡ ਕੇ ਨਹੀਂ ਉਹ ਜਾਂਦਾ। ਇਹ ਅਚਲ ਪ੍ਰੂਪ ਜੋ ਆਨੰਦ ਹੈ ਪਰਮੇਸ਼ਰ ਦਾ, ਉਹ ਮੈਨੂੰ ਵੀ ਚੰਗਾ ਲੱਗਦਾ, ਮੈਨੂੰ ਵੀ ਪ੍ਰਾਪਤ ਹੋਵੇ। ਕਿਰਪਾ ਕਰੋ ਹੇ ਸਖੀਓ ਸੰਤ ਜਨੋ, ਤੁਸੀਂ ਵਾਹਿਗੁਰੂ ਦੇ ਪਿਆਰੇ ਹੋ, ਸਾਡੇ ਤੇ ਕਿਰਪਾ ਕਰੋ ਆਪ।
ਮੈਂ ਫਿਰ ਨਿਹਚਲ ਭਾਵੇ,
ਮੈਨੂੰ ਅਚਲ ਸਰੂਪ ਜੋ ਅਚਲ ਮੂਰਤ ਅਨੁਭਵ ਪ੍ਰਕਾਸ਼ ਅਮਿਤੋਜ ਕਹੀਜੈ, ਉਹ ਚੰਗਾ ਲੱਗਦਾ ਹੈ, ਮੈਨੂੰ ਵੀ ਉਹਦੀ ਭਾਵਨਾ ਹੋ ਜਾਵੇ, ਸਰਦਾ ਦਿਲ 'ਚ ਹੋ ਜਾਏ, ਐਸੀ ਕਿਰਪਾ ਕਰੋ।
ਨਿਹਚਲ ਚਤਰ ਸੁਜਾਨ ਵਿਧਾਤਾ,
ਹੁਣ ਜਗਤ ਨੂੰ ਤੇ ਪਰਮੇਸ਼ਰ ਦੇ ਲੱਖਣ ਕਰਦੇ ਹੋਏ ਕਹਿੰਦੇ ਹਨ, ਨਿਹਚਲ ਪਰਮੇਸ਼ਰ ਅਚਲ ਸਰੂਪ ਹੈ, ਜਗਤ ਚਲਾਇਮਾਨ ਹੈ, ਨਾਸਵੰਤ ਹੈ। ਨਿਹਚਲ ਫਿਰ ਚਤੁਰਾ ਸਾਰਿਆਂ ਦੇ ਵਿਹਾਰ ਜਿੰਨੇ ਦੁਨੀਆ ਦੇ ਹੈ, ਜਾਨ ਕੋ ਦੇਤ ਅਜਾਨ ਕੋ ਦੇਤ ਜ਼ਮੀਨ ਕੋ ਦੇਤ ਜਮਾਨ ਕੋ ਦੇ ਹੈ, ਇਉਂ ਚਤੁਰਾ ਸਾਰਿਆਂ ਦੇ ਵਿਹਾਰ ਚਲਾਉਣ ਨੂੰ।
ਚਤਰ
ਇਹ ਜਿਹੜਾ ਸੰਸਾਰ ਹੈ, ਇਹ ਜੜ ਹੈ, ਇਹ ਜੜਤਾ ਵਿੱਚ ਪਿਆ ਰਹਿੰਦਾ, ਆਪਦੇ ਹੰਕਾਰ ਦਾ ਜੜ ਪੁਣੇ 'ਚ ਹੋਇਆ ਰਹਿੰਦਾ ਹੈ। ਨਿਹਚਲ ਚਤੁਰ ਫਿਰ ਸੁਜਾਨ ਘੜ ਘੜ ਦੇ ਅੰਤਰਜਾਮੀ ਹੈ ਅਤੇ ਵਿਧਾਤਾ ਕਰਮਾਂ ਅਨੁਸਾਰ ਫਲ ਪ੍ਰਦਾਤਾ ਹੈ।
ਸੁਜਾਨ ਵਿਧਾਤਾ,
ਇਹ ਹੋਛੇ ਦਿਲ ਵਾਲਾ ਆਪਦੇ ਮਨ ਦਾ ਹੀ ਨਹੀਂ ਪਤਾ ਕੀ ਕਰ ਦੇਣਾ ਇਸ ਨੇ।
ਅਤੇ ਵਿਧਾਤਾ ਕਰਮਾਂ ਅਨੁਸਾਰ ਫਲ ਦਿੰਦਾ ਹੈ। ਇਹ ਮਹਾਰਾਜ ਦੇ ਗੁਣ ਹਨ।
ਚੰਚਲ ਜਗਤ ਸਵਾਇਆ।
ਇਹ ਜਗਤ ਜਿਹੜਾ ਹੈ ਇਹ ਚੰਚਲ ਹੈ, ਨਾਸਵੰਤ ਹੈ, ਤੇ ਸਵਾਇਆ ਫੇਰ ਮੂੜ ਹੈ। ਤੇ ਕਰਮਾਂ ਅਨੁਸਾਰ ਫਲ ਕਿਸੇ ਨੂੰ ਕੀ ਦੇਣਾ? ਆਪਦੇ ਕਰਮ ਭੋਗਣ ਨੂੰ ਵੇਲੇ ਵੀ ਅਸਮਰੱਥ ਹੋ ਕੇ, ਅਲਪੱਗ ਹੋ ਕੇ ਕਰਮਾਂ ਨੂੰ ਭੋਗਦਾ ਫਿਰਦਾ ਹੈ। ਅਤੇ ਅੰਤਰਜਾਮੀ ਤਾਂ ਕੀ ਹੋਣਾ ਸੀ, ਆਪਣਾ ਮਨ ਇਲਤ ਕਰ ਲੈਂਦਾ, ਉਹਨਾਂ ਔਗਣਾਂ ਨੂੰ ਭੁਲਾ ਹੀ ਛੱਡਦਾ ਕਿ ਮੈਂ ਕੀਤੇ ਹੀ ਨਹੀਂ। ਇਸ ਪ੍ਰਕਾਰ ਜਗਤ ਹੈ ਸਾਰਾ ਜਿਹੜਾ ਹੈ, ਇਹਦਾ ਸੁਭਾਅ ਇਹੋ ਜਿਹਾ ਹੈ।
ਗਿਆਨ ਧਿਆਨ ਗੁਣ ਅੰਕ ਸਮਾਣੇ।
ਹੇ ਸਾਧ ਸੰਗਤ ਜੀ, ਗਿਆਨ ਪਰਮੇਸ਼ਰ ਦਾ, ਨਿਰਗੁਣ ਸਰੂਪ ਦਾ, ਧਿਆਨ ਜੋ ਸਰਗੁਣ ਸਰੂਪ ਦਾ, ਸਾਰੇ ਵਿਆਪਕ ਜਾਣਨਾ, ਗੁਣ ਸਤ ਸੰਤੋਖ ਦਇਆ ਧਰਮ, ਇਹ ਜਿਹਨਾਂ ਦੇ ਅੰਕ ਹਿਰਦੇ ਵਿੱਚ ਪ੍ਰੇਮ ਸਮੇਤ ਸਮਾਏ ਹਨ।
ਪ੍ਰਭ ਭਾਣੇ ਤਾਂ ਭਾਇਆ,
ਜਿਨ੍ਹਾਂ ਦੇ ਗੁਣ ਹੰਕਾਰ ਤੋਂ ਰਹਿਤ ਹੈ, ਜੇ ਨਿਰਗੁਣ ਦਾ ਗਿਆਨ ਹੈ, ਹੰਕਾਰ ਨਹੀਂ ਵੀ ਮੈਂ ਹੀ ਹੈ ਰੱਬ, ਇਹ ਹੰਕਾਰ ਨਹੀਂ। ਅਤੇ ਧਿਆਨ ਹੈ ਤੇ ਇਉਂ ਨਹੀਂ ਮੇਰੇ ਵਰਗਾ ਧਿਆਨੀ ਕੋਈ ਨਹੀਂ, ਇਹ ਹੰਕਾਰ ਨਹੀਂ। ਸਤ ਸੰਤੋਖ ਗੁਣ ਹੈ ਤਾਂ ਹੰਕਾਰ ਨਾ ਹੋਵੇ ਗੁਣਾਂ ਦਾ। ਇਉਂ ਵਾਹਿਗੁਰੂ ਨੂੰ ਜਿਹੜੇ ਭਾਗੇ ਨਿਮਰਤਾ ਰੱਖਦੇ ਐ,
ਪ੍ਰਭ ਭਾਣੇ ਤਾਂ ਭਾਇਆ।
ਪ੍ਰਭੂ ਦੇ ਭਾਣੇ ਨੂੰ ਜਿਹੜੇ ਮੰਨਦੇ ਐ ਤਾਂ ਭਾਇਆ, ਉਹ ਵਾਹਿਗੁਰੂ ਨੂੰ ਭਾਗੇ ਚੰਗੇ ਲੱਗੇ ਆਏ ਹਨ।
ਗੀਤ ਨਾਦ ਕਵਿਤ ਕਵੀ ਸੁਣ,
ਵੇਖੋ ਗੀਤਾਂ ਨੂੰ ਸੁਣ ਸੁਣ ਕੇ ਬਿਸ਼ਨ ਪਦਿਆਂ ਨੂੰ, ਨਾਦ ਬਾਜਿਆਂ ਨੂੰ ਸੁਣ ਸੁਣ ਕੇ ਰਣਸਿੰਗਿਆਂ ਦਿਆਂ ਨੂੰ, ਤੇ ਕਵਿਤਾ ਸੁਣ ਸੁਣ ਕੇ ਕਵੀਆਂ ਦੀਆਂ,
ਕਵੀ ਸੁਣ RAM ਨਾਮ,
ਕਵੇ ਕਵੀਆਂ ਦੀਆਂ ਕਵਿਤਾ ਸੁਣ ਸੁਣ ਕੇ
RAM ਨਾਮ ਦੁਖ ਭਾਗੈ,
ਕਿਸੇ ਦਾ ਦੁੱਖ ਨਹੀਂ ਨਿਵਰਤ ਹੋਇਆ। ਜਿਨ੍ਹਾਂ ਦਾ ਦੁੱਖ ਨਿਵਰਤ ਹੋਇਆ, ਰਾਮ ਦੇ ਨਾਮ ਕਰਕੇ ਦੁੱਖ ਭੱਜਿਆ ਹੈ। ਉਹਨਾਂ ਦਾ ਬੜੇ ਬੜੇ ਕਵੀ ਜਿਹੜੇ ਹੋ ਚੁੱਕੇ ਹਨ, ਉਹਨਾਂ ਦਾ ਵੀ ਗੀਤ ਗਾਉਣ ਵਾਲੇ ਜੋ ਗੰਧਰਵ ਆਦਿਕ ਹਨ, ਨਾਦ ਬਾਜੇ ਵਜਾਉਣ ਵਾਲੇ ਜੋ ਜੋਗੀ ਹਨਗੇ, ਕਵਿਤਾ ਦੇ ਉਚਾਰਨ ਵਾਲੇ ਬਾਲਮੀਕ ਆਦਿਕ ਜਿਹੜੇ ਕਵੀ ਹੈ, 10-10 ਹਜ਼ਾਰ ਵਰ੍ਹਾ ਪਹਿਲਾਂ ਰਾਮਚੰਦਰ ਦੇ ਜੰਮਣ ਤੋਂ ਬਾਲਮੀਕੀ ਰਮਾਇਣ ਬਣਾ ਦਿੱਤਾ। ਆਦਿ ਕਵੀ ਜੋ ਬਾਲਮੀਕ ਆਦਿਕ ਹੈ, ਕਵੀਸ਼ਰ ਜੋ 18 ਪੁਰਾਣ ਉਚਾਰਨ ਵਾਲੇ ਵਿਆਸ ਆਦਿਕ ਹੈ, ਇਹ ਸਾਰਿਆਂ ਦਾ ਹੀ
RAM ਨਾਮ ਦੁਖ ਭਾਗੈ।
ਇਹਨੇ ਸੁਣਨਾ ਕਰੋ, ਰਾਮ ਦਾ ਨਾਮ ਜਪ ਕੇ ਇਹਨਾਂ ਦੁੱਖ ਸਾਰਿਆਂ ਦੇ ਭੱਜੇ ਹੈ। ਤੁਸੀਂ ਵੀ ਜੇ ਦੁੱਖ ਆਪਦੇ ਭੰਨਣਾ ਚਾਹੁੰਦੇ ਹੋ ਤਾਂ ਗੀਤ ਮਹਾਰਾਜ ਦਾ ਜਸ ਗਾਇਆ ਕਰੋ, ਨਾਦ ਸ਼ਬਦ ਦਾ ਉਚਾਰਨ ਕਰਿਆ ਕਰੋ। ਤੇ ਕਾਵਿ ਜੋ ਭਾਈ ਗੁਰਦਾਸ ਸਾਹਿਬ ਦੀ, ਜਿਵੇਂ ਭਾਈ ਨੰਦ ਲਾਲ ਦੀ ਰਸਦਾਇਕ ਹੈ, ਜੈ ਸਾਧ ਸੰਤ ਹੋਵੇ ਇਕੱਤਰ ਤੈ ਹਰਜਸ ਗਾਵੇ ਨਾਦ ਕਵਤ, ਉੱਥੇ ਬਾਣੀ ਦਾ ਉਚਾਰਨ ਕਰਿਆ ਕਰੋ। ਇਸ ਪ੍ਰਕਾਰ ਗੀਤ ਜਸ ਗਾਇਆ ਕਰੋ, ਨਾਦ ਸਾਜ ਸ਼ਬਦ ਉਚਾਰਿਆ ਕਰੋ ਤੇ ਮਹਾਰਾਜ ਸਾਹਿਬ ਦੀ ਬਾਣੀ ਦੀ ਕਾਵਿ ਦੇ ਤਾਈਂ ਉਚਾਰਨ ਕਰਿਆ ਕਰੋ। ਇਸ ਪ੍ਰਕਾਰ ਦੇ ਜੋ ਕਵੇ ਸ੍ਰੇਸ਼ਟ ਗੁਰੂ ਸਾਹਿਬ ਦੇ ਉਚਾਰਨ ਕੀਤੇ ਹੋਏ ਭਾਸ਼ਣ ਹਨ।
ਸੁਣ RAM ਨਾਮ ਦੁਖ ਭਾਗੈ।
ਸਰਵਣ ਕਰਿਆ ਕਰੋ ਸਰਦਾ ਭਰੋਸੇ ਦੇ ਨਾਲ, ਫਿਰ ਰਾਮ ਦੇ ਨਾਂ ਦਾ ਮੰਨਣ ਕਰਕੇ ਅਭਿਆਸ ਕਰਿਆ ਕਰੋ, ਇਉਂ ਦੁੱਖ ਜੰਮਣ ਮਰਨ ਦਾ ਭਾਗਾ ਭੱਜ ਜਾਂਦਾ।
ਨਾਨਕ ਸਾ ਧਨ ਨਾ ਪਿਆਰੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਉਹ ਮਹਾਤਮਾ ਰੂਪੀ ਸਖੀ ਨਾ ਪਰਮੇਸ਼ਰ ਨੂੰ ਪਿਆਰੀ ਹੈ,
ਅਬ ਭਗਤੀ ਫਿਰ ਆਗੈ।
ਜਿਹੜੀ ਭਾਈ ਦਿਲੋਂ ਲਾ ਕੇ ਭਗਤੀ ਕਰਦੀ, ਪਤੀ ਦੀ ਆਗਿਆ 'ਚ ਰਹਿੰਦੀ ਹੈ, ਉਹੀ ਰਾਣੀ ਪਟਰਾਣੀ ਸਜਦੀ ਹੈ ਨਾ। ਜਿਹੜੀ ਦੁਰਾਚਾਰਨ ਹੈ ਉਹ ਤਾਂ ਛੁੱਟੜ ਹੋ ਕੇ ਤੁਰੀ ਫਿਰਦੀ ਹੈ। ਇਸੇ ਪ੍ਰਕਾਰ
ਨਾਨਕ ਸਾ ਧਨ ਨਾ ਪਿਆਰੀ।
ਉਹ ਜਗਿਆਸੂ ਰੂਪੀ ਧਨ ਇਸਤਰੀ ਮਹਾਤਮਾ ਰੂਪੀ ਧਨ ਹੋ ਅਭਾਸ ਬਿਰਤੀ ਨਾ ਪਤੀ ਸਾਖੀ ਚੇਤਨ ਦੀ ਪਿਆਰੀ ਹੈ।
ਅਬ ਭਗਤੀ ਫਿਰ ਆਗੈ।
ਜਿਹੜੇ ਦਿਲੋਂ ਲਾ ਕੇ ਮਹਾਰਾਜ ਦੀ ਭਗਤੀ ਕਰਦੇ ਆ ਤੇ ਮਹਾਰਾਜ ਦੀ ਆਗਿਆ 'ਚ ਰਹਿੰਦੇ ਆ, ਭਾਣਾ ਮੰਨਦੇ ਹਨ, ਰਜਾ ਵੀ ਚੱਲਦੇ ਆ, ਇਉਂ ਪ੍ਰਭੂ ਦੇ ਅੱਗੇ ਸਨਮੁਖ ਹੋ ਕੇ ਦਿਲੋਂ ਜੋ ਪਰਮੇਸ਼ਰ ਦੀ ਭਾਵ ਭਗਤੀ ਕਰਦੇ ਆ, ਬ੍ਰਹਮ ਦਾ ਸਰੂਪ ਹੋ ਕੇ ਫਿਰ ਵੀ ਜੀਵਨ ਮੁਕਤੀ ਦੇ ਆਨੰਦ ਵਾਸਤੇ ਜੋ ਉਪਾਸਨਾ ਪ੍ਰੇਮ 'ਚ ਕਰਦੇ ਰਹਿੰਦੇ ਆ, ਚਿੰਤਨ ਕਰਦੇ ਰਹਿੰਦੇ ਆ, ਉਹਨਾਂ ਨੂੰ ਵਾਹਿਗੁਰੂ, ਉਹ ਵਾਹਿਗੁਰੂ ਦੇ ਪਿਆਰੇ ਹਨ। ਜੀਵਨ ਮੁਕਤੀ ਦਾ ਆਨੰਦ ਉਸ ਦੇ ਯਾਦ ਕਰੇ ਬਿਨਾਂ ਪ੍ਰਾਪਤ ਨਹੀਂ ਹੁੰਦਾ।
ਅਬ ਭਗਤੀ ਫਿਰ ਆਗੈ।
ਅਬ ਦਿਲੋਂ ਲਾ ਕੇ ਭਗਤੀ ਕਰੇ ਵਾਹਿਗੁਰੂ ਦੇ ਅੱਗੇ ਸਨਮੁਖ ਹੋ ਕੇ।